ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਹੋਰ ਸਭ ਠੀਕ ਠਾਕ ਜੀ? ਜਾ ਰਹੇ ਸੀ ਗੱਡੀ ਲੋਡ ਕਰਕੇ ਪੰਜਾਬ ਨੂੰ। ਪੰਜਾਬ ਨੂੰ ਜਾ ਰਹੇ ਹਾਂ ਜੀ ਗੱਡੀ ਲੋਡ ਕਰਕੇ। ਪਹੁੰਚਾਂਗੇ ਆਪਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਗੱਡੀ ਦਾ ਸਾਰਾ ਕਿਵੇਂ ਗੱਡੀ ਆਪਣੀ ਫੋਟੋ ਹੈ, ਫੋਟੋ ਜਾ ਰਿਹਾ ਹੈ। ਤੇ ਹੋਰ ਦੋਸਤੋ, ਠੀਕ ਠਾਕ ਸਭ? ਮੌਸਮ ਥੋੜ੍ਹਾ ਜਿਹਾ ਮੌਸਮ ਥੋੜ੍ਹਾ ਜਿਹਾ ਹੋ ਰਿਹਾ ਹੈ ਸੁਹਾਣਾ ਤੇ ਸਾਰੀ ਦਿਖਾਵਾਂਗੇ ਤੁਹਾਨੂੰ ਵੀਡੀਓ, ਬਣੇ ਰਹੋ ਸਾਡੇ ਨਾਲ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਹੋਰ ਸਭ ਠੀਕ ਠਾਕ ਹੈ? ਦੇਖੋ ਚੱਲ ਰਿਹਾ ਭੱਠਾ, ਇਸ ਤਰ੍ਹਾਂ ਕੱਢ ਰਿਹਾ ਪਾਣੀ ਬਾਹਰ। ਤੇ ਅੱਗੇ ਪਹੁੰਚ ਗਏ ਤੇ ਗੱਡੀ ਜਾਣਾ ਤੇ ਪਹੁੰਚਿਆ ਨਾ, ਲੇਟ ਹੋ ਗਏ ਥੋੜ੍ਹਾ, ਗੱਡੀ ਸਾਡੀ ਲੇਟ ਨਿਕਲੀ ਸੀ ਰਾਤ। ਅਰੇ ਲੇਟ ਨਿਕਲਣ ਕਰਕੇ ਥੋੜ੍ਹਾ ਜਿਹਾ ਹੋ ਗਏ ਅਸੀਂ ਲੇਟ। 8-9 ਵਜੇ ਤੋਂ ਬਾਅਦ ਪੈਣ ਲੱਗ ਪੈਂਦੀ ਪੂਰੀ ਧੁੱਪ। ਕੰਮ ਥੋੜ੍ਹਾ ਜਿਹਾ ਚੱਲ ਰਿਹਾ ਡਾਊਨ ਗੱਡੀਆਂ ਦਾ, ਪਤਾ ਨਹੀਂ ਕੀ ਚੱਕਰ ਹੈ। ਜੰਗ ਲੱਗੀ ਸੀ, ਜੰਗ ਤਾਂ ਸਰਪੰਚ ਸਾਹਿਬ ਨੇ ਦਿੱਤੀ ਹਟਵਾ। ਸਰਪੰਚ ਸਾਹਿਬ ਕੌਣ ਆ ਤੁਸੀਂ ਕਹੋਗੇ? ਅਮਰੀਕਾ ਦਾ ਟਰੰਪ ਆ, ਰਾਸ਼ਟਰਪਤੀ ਜੀ। ਅਮਰੀਕਾ ਦੇ ਰਾਸ਼ਟਰਪਤੀ ਜੀ ਨੇ ਹਟਵਾ ਦਿੱਤੀ ਜੰਗ। ਤੇ ਜੰਗ ਨਾਲ ਬਹੁਤ ਕੰਮ ਖਰਾਬ ਹੋਣਾ ਸੀ ਇੰਡੀਆ ਦਾ ਵੀ ਤੇ ਪਾਕਿਸਤਾਨ ਦਾ ਵੀ, ਕਿਉਂ ਜੰਗ ਦੋਵਾਂ ਪਾਸੋਂ ਹੋਣੀ ਸੀ। ਖਰਚਾ ਉਹਨਾਂ ਦਾ ਵੀ ਹੋਣਾ ਸੀ, ਖਰਚਾ ਇੰਡੀਆ ਦਾ ਵੀ ਹੋਣਾ ਸੀ। ਕਿਉਂ ਜੇ ਉਹਨਾਂ ਦੇ ਡਰੋਨ ਮਾਰਾਂਗੇ ਤੇ ਆਪਣਾ ਡਰੋਨ ਵੀ ਖਰਾਬ ਹੋਏਗਾ, ਆਪਣਾ ਖਰਚਾ ਵੀ ਹੋਏਗਾ। ਬਾਕੀ ਉਹ ਤਾਂ ਮੁੱਦਾ ਹੁਣ ਹੋ ਗਿਆ, ਥੋੜ੍ਹਾ ਜਿਹਾ ਠੰਡਾ ਪੈ ਗਿਆ। ਬਣੇ ਰਹੋ ਸਾਡੇ ਨਾਲ ਦੋਸਤੋ, ਹੋਰ ਸਭ ਠੀਕ ਠਾਕ ਜੀ?
ਜੰਗ ਲੱਗਣ ਕਰਕੇ ਕੰਮ ਸਾਰੇ ਡਾਊਨ ਪੈ ਗਏ ਸੀ। ਕੋਈ ਵਪਾਰੀ ਮਾਲ ਨਹੀਂ ਖਰੀਦ ਰਿਹਾ। ਅੱਜ ਵੀ ਜੰਗ ਲੱਗੀ ਭਾਈ, ਦੇਖੋ ਕੀ ਬਣਦਾ ਕੀ ਨਹੀਂ। ਜੰਗ ਕਰਕੇ ਪੰਜਾਬ ਨੂੰ ਥੋੜ੍ਹਾ ਜਿਹਾ ਜ਼ਿਆਦਾ ਨੁਕਸਾਨ ਸੀ, ਕਿਉਂ ਬਾਰਡਰ ਏਰੀਆ ਪੰਜਾਬ ਲੱਗਦਾ ਨਾਲ। ਬਾਰਡਰ ਏਰੀਆ ਪੰਜਾਬ ਲੱਗਣ ਕਰਕੇ ਉਹ ਗੋਲੇ ਸੱਟਦੇ ਨੇ, ਸਿੱਧਾ ਆ ਰਹੇ ਨੇ ਜੀ ਫਿਰੋਜ਼ਪੁਰ, ਪਠਾਨਕੋਟ, ਜੰਮੂ, ਸ੍ਰੀ ਅੰਮ੍ਰਿਤਸਰ ਸਾਹਿਬ, ਫਾਜ਼ਿਲਕਾ, ਇਹਨਾਂ ਦੇ ਨਾਲ ਆ ਰਹੇ ਸਭ ਗੋਲੇ। ਹੋਰ ਦੋਸਤੋ, ਬਣੇ ਰਹੋ ਸਾਡੇ ਨਾਲ, ਦਿਖਾਵਾਂਗੇ ਤੁਹਾਨੂੰ ਅੱਗੇ। ਤੇ।